ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਅੱਜ ਅਸੀਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਡਿਜ਼ਾਈਨ। ਤੇ ਇਸ ਡਿਜ਼ਾਈਨ ਨੂੰ ਤੁਸੀਂ ਕੋਟੀ, ਸਵੈਟਰ, ਜੈਕਟ, ਸ਼ਾਲ, ਮਫਲਰ, ਸਕਾਰਫ ਕਾਸੇ ਤੇ ਵੀ ਪਾ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਆਊਗਾ। ਤੇ ਜਿੰਨਾ ਵੇਖਣ ਨੂੰ ਔਖਾ ਲੱਗਦਾ, ਉਨਾ ਹੀ ਬਣਾਉਣ 'ਚ ਸੌਖਾ ਲੱਗਦਾ ਇਹ। ਤੇ ਜਦੋਂ ਬਣਾਉਣ ਲੱਗਦੇ ਹਾਂ ਤੇ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦਾ। ਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ। ਤੇ ਉਲਟੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ ਤੇ ਸਿੱਧੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ। ਚਲੋ ਹੁਣ ਆਪਾਂ ਬਣਾਉਣੇ ਆ। ਇਹ 10-10 ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਬਣਦਾ ਹੈ ਤੇ ਆਪਾਂ ਚਾਰ ਕੁੰਡੇ ਵੱਧ ਲਾਏ, 24 ਕੁੰਡੇ ਆ। ਇਹ ਆਪਾਂ 10-10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲਾਏ ਆ, ਚਾਰ ਕੁੰਡੇ ਵੱਧ ਆਪਣੇ। ਇੱਕ ਕੁੰਡਾ ਆਪਾਂ ਲਾਉਣਾ, ਚਾਹੇ ਬੁਣ ਲਓ, ਦੋ ਕੁੰਡੇ ਆਪਾਂ ਉਲਟੇ ਬੁਣਨੇ। ਹੁਣ ਆਪਾਂ ਧਾਗਾ ਆਪਣੇ ਆਪ ਦੇ ਕੰਨੀ ਰੱਖਣਾ ਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਦੂਜੇ ਪਾਸੇ ਨੂੰ ਉਲਟੇ ਪਾਸੇ ਪਾ ਕੇ, ਤੇ ਆਪਾਂ ਜਾਲੀ ਬਣਾਉਣੀ ਹੈ। ਆਪਣੀ ਜਾਲੀ ਬਣ ਗਈ, ਦੋ ਕੁੰਡਿਆਂ ਦਾ ਇੱਕ। ਹੁਣ ਆਪਾਂ 6 ਕੁੰਡੇ ਬੁਣਨੇ ਸਿੱਧੇ, 1, 2, 3, 4, 5, 6। ਇੱਕ ਕੁੰਡਾ ਆਪਾਂ ਲਾਉਣਾ, ਬਿਨਾਂ ਬੁਣਿਆ ਲਾਉਣਾ, ਦੋ ਆਪਾਂ ਬੁਣ ਲਏ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ, ਇੱਕ ਜਾਲੀ ਬਣਾ ਲਈ, 6 ਆਪਾਂ ਬੁਣ ਲਏ, 1, 2, 3, 4, 5, 6। ਹੁਣ ਆਪਾਂ ਦੋ ਕੁੰਡੇ ਉਲਟੇ ਬੁਣਨੇ ਆ। ਹੁਣ ਆਪਾਂ ਧਾਗਾ ਆਪਦੇ ਪਾਸੇ ਹੀ ਰੱਖਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਨਾ ਤੇ ਆਪਣੀ ਜਾਲੀ ਬਣ ਜੂਗੀ। 6 ਕੁੰਡੇ ਆਪਾਂ ਸਿੱਧੇ ਬੁਣਨੇ। 1, 2, 3, 4, 5, 6, ਦੋ ਕੁੰਡੇ ਆਪਾਂ ਉਲਟੇ ਬੁਣਨੇ ਆ।
ਉਲਟੀ ਸਿਲਾਈ ਆਪਣੀ ਉਲਟੀ ਬਣੂਗੀ ਸਾਰੀ। ਇਹ ਸਾਰੀਆਂ ਸਿਲਾਈਆਂ ਹੀ ਆਪਣੀਆਂ ਉਲਟੀਆਂ ਬਣਨਗੀਆਂ। ਇਹ ਦੂਜੀ ਸਿਲਾਈ ਹੈ, ਇਹ ਉਲਟੇ ਪਾਸਿਓਂ ਹੈ ਤੇ ਇਹ ਉਲਟੀ ਬਣੂਗੀ। ਉਲਟੇ ਪਾਸਿਓਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣਨਗੀਆਂ, ਸੇਮ ਹੀ ਸਾਰੀਆਂ ਇੱਕੋ ਜਿਹੀਆਂ, ਜਿਵੇਂ ਦੂਜੀ ਸਿਲਾਈ ਬਣੀ ਹੈ। ਇਹ ਦੂਜੀ ਸਿਲਾਈ ਹੈ, ਉਹ ਪਹਿਲੀ ਸਿਲਾਈ ਸੀ ਆਪਣੀ। ਇਹਨੂੰ ਆਪਾਂ ਸਾਰੀ ਨੂੰ ਉਲਟੀ ਬੁਣ ਲੈਂਦੇ। ਇਹ ਆਪਣੀ ਦੂਜੀ ਸਿਲਾਈ ਹੈ, ਆਪਾਂ ਉਲਟੀ ਬੁਣ ਲੈਣੀ ਹੈ ਸਾਰੀ। ਇਹ ਆਪਣਾ ਜਾਲੀ ਬਣਾਈ ਹੈ ਉਹ ਕੁੰਡਾ। ਇਹ ਦੂਜੀ ਸਿਲਾਈ ਆਪਾਂ ਸਾਰੀ ਉਲਟੀ ਬੁਣ ਲਈ। ਹੁਣ ਆਪਣੀ ਤੀਜੀ ਸਿਲਾਈ ਹੈ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਲਾਉਣਾ। ਹੁਣ ਆਪਾਂ ਦੋ ਕੁੰਡੇ ਉਲਟੇ ਬੁਣਨੇ। ਹੁਣ ਆਪਾਂ ਜਾਲੀ ਵਾਲਾ ਕੁੰਡਾ ਸਿੱਧਾ ਬੁਣਨਾ। ਆਪਣੀ ਜਾਲੀ ਬਣ ਗਈ, ਕੁੰਡਾ ਸਿੱਧਾ। ਹੁਣ ਆਪਾਂ ਧਾਗਾ ਆਪਣੇ ਪਾਸੇ ਕਰ ਲੈਣਾ, ਕੁੰਡੇ ਨੂੰ ਉਲਟਾ ਲੈਣਾ। ਦੋਵਾਂ ਦਾ ਇੱਕ ਕਰਨਾ। ਹੁਣ ਆਪਾਂ ਪੰਜ ਕੁੰਡੇ ਬੁਣਨੇ, 1, 2, 3, 4, 5। ਦੋ ਕੁੰਡੇ ਆਪਾਂ ਉਲਟੇ ਬੁਣ ਲੈਣੇ। ਜਾਲੀ ਵਾਲਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ। ਹੁਣ ਆਪਾਂ ਧਾਗਾ ਆਪਣੇ ਪਾਸੇ ਆਪਦੇ ਪਾਸੇ ਕਰ ਲੈਣਾ। ਹੁਣ ਇਹ ਕੁੰਡੇ ਨੂੰ ਆਪਾਂ ਲੱਦ ਲੈਣਾ ਇਸ ਤਰੀਕੇ ਨਾਲ, ਦੋਵਾਂ ਦਾ ਇੱਕ ਬਣਾ ਦੇਣਾ। ਹੁਣ ਆਪਾਂ ਪੰਜ ਕੁੰਡੇ ਬੁਣਨੇ, 3, 4, 5। ਇਹ ਆਪਣੀ ਤੀਜੀ ਸਿਲਾਈ ਹੈ। ਸਿੱਧੇ ਪਾਸਿਓਂ ਦੋ ਉਲਟੇ ਬੁਣ ਲੈਣੇ।
10-10 ਕੁੰਡਿਆਂ ਦਾ ਡਿਜ਼ਾਈਨ ਹੈ। ਇਹ ਕੁੰਡਾ ਆਪਾਂ ਲਾਹ ਲੈਣਾ। ਹੁਣ ਆਪਾਂ ਇਹ ਸਾਰੀ ਸਿਲਾਈ ਉਲਟੀ ਬੁਣਨੀ ਹੈ। ਇਹ ਆਪਣੇ ਉਲਟੇ ਪਾਸਿਓਂ ਉਲਟੀ ਸਿਲਾਈ ਬੁਣਨੀ ਹੈ, ਸਾਰੀ ਆਪਾਂ ਬੁਣ ਲੈਂਦੇ। ਹੁਣ ਆਪਾਂ ਚੌਥੀ ਸਿਲਾਈ ਉਲਟੀ ਬੁਣ ਲਈ ਸਾਰੀ। ਹੁਣ ਆਪਾਂ ਸਿੱਧੇ ਪਾਸੇ ਆ। ਹੁਣ ਪਹਿਲਾ ਕੁੰਡਾ ਆਪਾਂ ਲਾਹੁਣਾ, ਇਹ ਤਾਂ ਪਾਈ ਸਿਲਾਈ 'ਚ ਹੀ ਲਾਹੁਣਾ। ਦੋ ਕੁੰਡੇ ਪੁੱਠੇ ਬੁਣਨੇ, ਉਲਟੇ ਬੁਣਨੇ। ਹੁਣ ਆਪਾਂ ਜਿਹੜੀ ਜਾਲੀ ਬਣਾਈ ਸੀ ਪਹਿਲਾਂ, ਉਹ ਕੁੰਡਾ ਸਿੱਧਾ ਬੁਣ ਲਿਆ ਸੀ, ਹੁਣ ਆਹ ਵੀ ਸਿੱਧਾ ਬੁਣਨਾ। ਦੋ ਕੁੰਡੇ ਸਿੱਧੇ ਬੁਣ ਲੈਣੇ। ਹੁਣ ਆਪਾਂ ਧਾਗਾ ਆਪਣੇ ਪਾਸੇ ਕਰ ਲੈਣਾ, ਕੁੰਡਾ ਲੱਦ ਲੈਣਾ, ਦੋ ਦਾ ਇੱਕ ਬਣਾ ਦੇਣਾ। ਹੁਣ ਆਪਾਂ ਚਾਰ ਕੁੰਡੇ ਸਿੱਧੇ ਬੁਣਨੇ, ਦੋ ਕੁੰਡੇ ਉਲਟੇ ਬੁਣਨੇ। ਆਪਣਾ ਇੱਥੋਂ ਤੱਕ, ਜਿੱਥੋਂ ਤੱਕ ਆਪਾਂ ਸਿੱਧੇ ਬੁਣੇ, ਇੰਨਾ ਡਿਜ਼ਾਈਨ ਪੂਰਾ ਹੋ ਜਾਂਦਾ, ਆਪਣਾ ਦੂਜਾ ਡਿਜ਼ਾਈਨ ਚੱਲ ਪੈਂਦਾ। ਦੋ ਕੁੰਡੇ ਆਪਾਂ ਸਿੱਧੇ ਬੁਣਨੇ ਆ। ਹੁਣ ਆਪਾਂ ਧਾਗਾ ਆਪਦੇ ਪਾਸੇ ਕਰ ਲੈਣਾ, ਕੁੰਡਾ ਲੱਦ ਲੈਣਾ, ਦੋ ਦਾ ਇੱਕ ਕਰ ਦੇਣਾ ਉਲਟੇ ਪਾਸਿਓਂ ਪਾ ਕੇ। 3, 4, ਦੋ ਕੁੰਡੇ ਆਪਾਂ ਉਲਟੇ ਬੁਣ ਲੈਣੇ। ਹੁਣ ਆਪਣੀ ਇਹ ਪੰਜਵੀਂ ਸਿਲਾਈ ਪੂਰੀ ਹੋ ਗਈ ਸਿੱਧੇ ਪਾਸੇ। ਹੁਣ ਛੇਵੀਂ ਸਿਲਾਈ ਹੈ ਆਪਣੀ ਪੁੱਠੇ ਪਾਸਿਓਂ। ਇਹ ਸਾਰੀ ਆਪਾਂ ਪੁੱਠੀ ਬੁਣ ਲੈਣੀ ਹੈ। ਪਹਿਲਾ ਕੁੰਡਾ ਤਾਰਨਾ, ਇਹ ਸਾਰੀ ਆਪਾਂ ਪੂਰੀ ਕਰਦੇ। ਹੁਣ ਆਪਾਂ ਛੇਵੀਂ ਸਿਲਾਈ ਪੂਰੀ ਕਰ ਲਈ। ਹੁਣ ਆਪਣੀ ਸੱਤਵੀਂ ਸਿਲਾਈ ਹੈ ਇਹ। ਦੋ ਕੁੰਡੇ ਆਪਾਂ ਉਲਟੇ ਬੁਣਨੇ। ਇਹ ਆਪਾਂ ਹੁਣ ਤਿੰਨ ਕੁੰਡੇ ਸਿੱਧੇ ਬੁਣਨੇ ਆ ਜਾਲੀ ਵਾਲੇ। ਆਪਣੀਆਂ ਤਿੰਨ ਜਾਲੀਆਂ ਬਣ ਗਈਆਂ, 2, 3। ਹੁਣ ਆਪਾਂ ਧਾਗਾ ਆਪਦੇ ਪਾਸੇ ਕਰ ਲੈਣਾ ਤੇ ਕੁੰਡੇ ਨੂੰ ਆਪਾਂ ਲੱਦ ਲੈਣਾ। ਹੁਣ ਆਪਣੇ ਤਿੰਨ ਕੁੰਡੇ ਬਣਨਗੇ, 1, 2, 3। ਦੋ ਕੁੰਡੇ ਆਪਾਂ ਉਲਟੇ ਬੁਣ ਲਏ, ਤਿੰਨ ਕੁੰਡੇ ਆਪਾਂ ਜਾਲੀ ਵਾਲੇ ਸਿੱਧੇ ਬੁਣ ਲੈਣੇ।
ਧਾਗਾ ਆਪਦੇ ਪਾਸੇ ਕਰਨਾ। ਉਲਟੇ ਪਾਸੇ ਸਾਰੀਆਂ ਸਲਾਈਆਂ ਆਪਣੀਆਂ ਉਲਟੀਆਂ ਹੀ ਬਣਨਗੀਆਂ। ਹੁਣ ਆਪਣੀ ਉਲਟੀ ਸਿਲਾਈ ਆ ਜੂਗੀ ਅੱਠਵੀਂ। ਹੁਣ ਅੱਠਵੀਂ ਸਿਲਾਈ ਆਪਾਂ ਬਣਾਉਣੇ। ਆਪਣੀ ਅੱਠਵੀਂ ਸਿਲਾਈ ਪੈ ਗਈ, ਹੁਣ ਆਪਣੀ ਨੌਵੀਂ ਸਿਲਾਈ ਸ਼ੁਰੂ ਹੋ ਗਈ। ਹੁਣ ਇਹ ਜਾਲੀ ਵਾਲੇ ਕੁੰਡੇ ਆਪਾਂ ਸਿੱਧੇ ਬੁਣ ਲੈਂਦੇ ਹਾਂ। 2 3 4। ਹੁਣ ਕੁੰਡਾ ਆਪਣੇ ਪਾਸੇ ਆਪਦੇ ਪਾਸੇ ਕਰਦੇ ਹਾਂ। ਹੁਣ ਇਹਨੂੰ ਕੁੰਡੇ ਨੂੰ ਲਾਦੇ ਹਾਂ। ਹੁਣ ਆਪਣੇ ਦੋ ਕੁੰਡੇ ਸਿੱਧੇ ਬਣਨਗੇ, ਦੋ ਕੁੰਡੇ ਉਲਟੇ। ਜਾਲੀ ਵਾਲੇ ਕੁੰਡੇ ਆਪਣੇ ਸਿੱਧੇ ਬਣਨਗੇ। 1 2 3 4। ਹੁਣ ਕੁੰਡਾ ਧਾਗਾ ਆਪਦੇ ਪਾਸੇ ਕਰਦੇ ਹਾਂ, ਕੁੰਡੇ ਨੂੰ ਲਾਦੇ ਹਾਂ। ਦੋ ਦਾ ਇੱਕ ਬਣਾਉਣੇ। ਹੁਣ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਹੁਣ ਆਪਣੀ 10ਵੀਂ ਸਿਲਾਈ ਉਲਟੇ ਪਾਸੇ ਉਲਟੀ ਆਊਗੀ। ਹੁਣ ਆਪਣੀ ਇਹ 10ਵੀਂ ਸਿਲਾਈ ਚੱਲ ਪਈ। 11ਵੀਂ ਆਪਣੀ 11ਵੀਂ ਸਿਲਾਈ ਹੈ। ਹੁਣ ਆਪਾਂ ਤਿੰਨ ਕੁੰਡੇ ਚਾਰ ਇਹ ਸਿੱਧੇ ਬੁਣਨੇ ਆਪਾਂ ਜਾਲੀ ਵਾਲੇ। ਹੁਣ ਆਪਾਂ ਕੁੰਡਾ ਜਾਂ ਧਾਗਾ ਆਪਦੇ ਪਾਸੇ ਕਰਦੇ ਤੇ ਆਪਾਂ ਜਾਲੀ ਬਣਾ ਲਈ। ਇਹ ਆਪਣੀਆਂ 7 ਜਾਲੀਆਂ ਬਣਨਗੀਆਂ। ਇੱਕ ਕੁੰਡਾ ਆਪਾਂ ਸਿੱਧਾ ਬੁਣ ਲਿਆ, ਦੋ ਉਲਟੇ ਬੁਣ ਲਏ। ਇਹ ਆਪਾਂ ਜਾਲੀ ਵਾਲੇ ਕੁੰਡੇ ਬਣਾਉਣੇ ਆ ਸਿੱਧੇ। ਧਾਗਾ ਆਪਦੇ ਪਾਸੇ ਕਰਦੇ ਹਾਂ, ਕੁੰਡਾ ਲਾਉਂਦੇ ਹਾਂ, ਦੋ ਦਾ ਇੱਕ ਬਣਾਉਣੇ। ਇੱਧਰ ਵਧੀ ਜਾਣਗੇ, ਇੱਧਰ ਘਟੀ ਜਾਣਗੇ। ਹੁਣ ਆਪਾਂ 12ਵੀਂ ਸਿਲਾਈ ਉਲਟੇ ਪਾਸਿਓਂ ਸਿੱਧੀ ਉਲਟੀ ਬੁਣ ਲਾਂਗੇ। ਇਹ ਆਪਾਂ ਪੂਰੀ ਕਰਦੇ ਹਾਂ ਉਲਟੀ ਬੁਣ ਕੇ। ਇਹ ਆਪਣੀ 13ਵੀਂ ਸਿਲਾਈ ਹੈ। ਇੱਧਰੋਂ ਆਪਣੇ ਕੁੰਡੇ ਘਟੀ ਜਾਂਦੇ ਆ, ਇੱਧਰ ਵਧੀ ਜਾਂਦੇ ਆ। ਪਹਿਲਾ ਕੁੰਡਾ ਆਪਾਂ ਲਾ ਲਿਆ ਬਿਨਾਂ ਬੁਣਿਆ। ਹੁਣ ਆਪਣੀ 7ਵੀਂ ਜਾਲੀ ਬਣੂਗੀ।
ਧਾਗਾ ਆਪਦੇ ਪਾਸੇ। ਇਹ ਆਪਣੀ 13ਵੀਂ ਸਿਲਾਈ ਹੈ। ਧਾਗਾ ਆਪਦੇ ਪਾਸੇ ਕਰਕੇ ਹੁਣ ਜਾਲੀ ਬਣਾਵਾਂਗੇ। ਹੁਣ ਆਪਾਂ ਉਲਟੇ ਪਾਸੇ 14ਵੀਂ ਸਿਲਾਈ ਉਲਟੀ ਬਣਾ ਲੈਂਦੇ। ਇਹ ਸਿਲਾਈ ਸਾਰੀ ਆਪਣੀ ਉਲਟੀ ਬਣੂਗੀ। ਲਓ ਜੀ, ਆਪਣਾ ਡਿਜ਼ਾਈਨ ਇਹ ਇੰਨਾ ਬਣ ਗਿਆ, 7 ਜਾਲੀਆਂ ਬਣ ਗਈਆਂ, ਡਿਜ਼ਾਈਨ ਇੱਥੋਂ ਤੱਕਰ ਬਣ ਗਿਆ, ਇੱਥੋਂ ਤੱਕਰ ਬਣ ਗਿਆ। ਹੁਣ ਆਪਣਾ ਇਹ ਰੁੱਝੂਗਾ। ਇਹ 14 ਸਿਲਾਈਆਂ 'ਚ ਆਪਣਾ ਡਿਜ਼ਾਈਨ ਪੂਰਾ ਹੋਇਆ। ਇੱਕ ਸਿਲਾਈ ਤੁਹਾਨੂੰ ਪਾ ਕੇ ਹੋਰ ਦੱਸ ਦਿੰਦੇ ਹਾਂ। ਦੋ ਕੁੰਡੇ ਉਲਟੇ। ਹੁਣ ਧਾਗਾ ਆਪਣੇ ਪਾਸੇ, ਕੁੰਡੇ ਨੂੰ ਲੱਦ ਲੈਣਾ। ਧਾਗਾ ਆਪਣੇ ਪਾਸੇ, ਕੁੰਡਾ ਲੱਦ ਲਿਆ ਆਪਾਂ ਤੇ ਆਪਣੀ ਜਾਲੀ ਬਣ ਗਈ। 6 ਕੁੰਡੇ ਆਪਾਂ ਸਿੱਧੇ ਬੁਣ ਲੈਣੇ, 1 2 3 4 5 6। ਆਪਣੇ 6 ਕੁੰਡੇ ਬਣ ਗਏ ਸਿੱਧੇ, ਹੁਣ 2 ਉਲਟੇ ਬਣਨਗੇ। ਇਹ ਧਾਗਾ ਆਪਦੇ ਪਾਸੇ ਰਹੂਗਾ, ਕੁੰਡਾ ਲੱਦ ਲਾਂਗੇ। ਹੁਣ ਆਪਣੀ ਇੱਥੇ ਜਾਲੀ ਬਣ ਗਈ। 6 ਕੁੰਡੇ ਆਪਾਂ ਸਿੱਧੇ, ਦੋ ਕੁੰਡੇ ਉਲਟੇ। ਲਓ ਜੀ, ਆਪਣਾ ਡਿਜ਼ਾਈਨ, ਇਹੀ ਡਿਜ਼ਾਈਨ ਇੱਥੇ ਪਰੁੱਝ ਗਿਆ ਆਪਣਾ, ਇੱਥੋਂ ਪਰੁੱਝੂਗਾ। ਇਹ 10-10 ਕੁੰਡਿਆਂ ਦਾ ਡਿਜ਼ਾਈਨ ਆ। ਇਹ ਆਪਣਾ ਪੂਰਾ ਹੋ ਗਿਆ ਇੰਨਾ, ਇਹ ਇੱਥੋਂ ਪਰੁੱਝ ਗਿਆ, ਇਹ ਪਰੁੱਝ ਗਿਆ। ਚਲੋ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਆਹ ਦੇਖੋ, ਇੰਨਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋ ਗਿਆ।
ਤੇ ਇੰਨਾ ਪਰੋਝ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਤੇ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਚਲੋ ਜੀ, ਆਪਾਂ ਇੱਥੇ ਵੀਡੀਓ the and ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।